ਜੀ ਦੋਸਤੋ, ਮੈਂ ਤੁਹਾਡਾ ਆਪਣਾ ਅਮਰਦੀਪ ਸਿੰਘਪੁਰੀਆ, ਮੇਰੇ ਨਾਲ ਨੇ ਅਵਤਾਰ ਸਿੰਘ ਢੇਸੀ, ਪਿੰਡ ਪਚਰੰਗਾ। ਤੁਸੀਂ ਇਹ ਵੀਡੀਓ ਅਵਤਾਰ ਸਿੰਘ ਢੇਸੀ ਦੇ ਚੈਨਲ ਤੇ ਵੇਖੋਗੇ। ਤੇ ਅੱਜ ਪੰਜਾਬ ਦੇ ਇੱਕ ਅਹਿਮ ਮੁੱਦੇ ਤੇ ਆਪਾਂ ਗੱਲਬਾਤ ਕਰਾਂਗੇ। ਪੰਜਾਬ ਦੇ ਮੁੱਦੇ ਤਾਂ ਕਾਫੀ ਆ। ਪੰਜਾਬ ਦਾ ਮੁੱਦਾ ਪ੍ਰਵਾਸ, ਨਸ਼ੇ, ਬੇਰੁਜ਼ਗਾਰੀ, ਕਾਫੀ ਮੁੱਦੇ ਆ, ਪਰ ਸਾਰਿਆਂ ਮੁੱਦਿਆਂ ਤੋਂ ਉੱਪਰ ਜਿਹੜਾ ਮੁੱਦਾ ਆ, ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਆ। ਕਦੇ ਸੱਤ ਦਰਿਆਵਾਂ ਤੋਂ ਪੰਜ ਦਰਿਆਵਾਂ ਤੇ, ਤੇ ਪੰਜ ਦਰਿਆਵਾਂ ਤੋਂ ਹੁਣ ਮੇਰੇ ਖਿਆਲ ਢਾਈ ਦਰਿਆ ਰਹਿ ਜਾਣੇ, ਜੋ ਹਾਲਾਤ ਲੱਗ ਰਹੇ ਆ। ਤੇ ਦਰਿਆਵਾਂ ਦੀ ਗੱਲ ਤਾਂ ਛੱਡੋ, ਆਪਾਂ ਆਪਣੇ ਪਹਿਲਾਂ ਖੂਹਾਂ ਦਾ ਪਾਣੀ ਮੁਕਾਇਆ, ਨਲਕਿਆਂ ਦਾ ਪਾਣੀ ਮੁਕਾਇਆ, ਹੁਣ ਸਮਰਸੀਬਲ ਮੋਟਰਾਂ ਦਾ ਪਾਣੀ ਵੀ ਜਿਹੜਾ ਮੁੱਕਣ ਦੀ ਕਗਾਰ 'ਤੇ ਆ ਰਿਹਾ ਆ। ਇੱਕ ਚੌਲ ਜਿਹੜੇ ਆਪਾਂ ਝੋਨਾ ਬੀਜਦੇ ਹਾਂ, ਹੁਣ ਸਾਰਿਆਂ ਨੇ ਲਗਭਗ ਲਾ ਲਿਆ ਹੋਵੇਗਾ ਤੇ ਕੰਮ ਖਤਮ ਕਰਕੇ ਬੜੇ ਆਰਾਮ ਨਾਲ ਬੈਠੇ ਹੋਵਾਂਗੇ ਕਿ ਸਾਡਾ ਕੰਮ ਨਿਬੜ ਗਿਆ। ਪਰ ਝੋਨਾ ਬੀਜਣ ਦਾ ਕੰਮ ਤਾਂ ਨਿਬੜ ਗਿਆ ਤੇ ਇੱਧਰ ਪਾਣੀ ਦਾ ਕੰਮ ਵੀ ਖਤਮ ਹੋਣ ਵਾਲਾ ਹੀ ਆ। ਜਿੱਦਣ ਇਹ ਕੰਮ ਨਿਬੜ ਗਿਆ ਤੇ ਝੋਨਾ ਛੱਡ ਕੇ ਅਸੀਂ ਕੋਈ ਫਸਲ ਵੀ ਨਹੀਂ ਬੀਜ ਸਕਦੇ। ਇਹ ਜਿਹੜਾ ਮੁੱਦਾ ਆ, ਬਹੁਤ ਗੰਭੀਰ ਆ ਤੇ ਬੜਾ ਸੋਚਣ ਤੇ ਵਿਚਾਰਨ ਦਾ ਮੁੱਦਾ ਆ, ਜਦ ਕਿ ਇਸ 'ਤੇ ਵਿਚਾਰਾਂ ਬਹੁਤ ਘੱਟ ਹੋ ਰਹੀਆਂ ਆ ਤੇ ਜੇ ਕੋਈ ਵਿਚਾਰਾ ਕਰਦਾ ਵੀ ਆ ਤੇ ਉਹਨੂੰ ਜ਼ਿਆਦਾਤਰ ਉਸਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਆ। ਕਿ ਕਿਸਾਨਾਂ ਕੋਲ ਇੱਕ ਮੇਨ ਗੱਲ ਆ ਕਿ ਸਰਕਾਰਾਂ ਸਾਡੇ ਲਈ ਕੀ ਕਰ ਰਹੀਆਂ ਆ। ਸਰਕਾਰਾਂ ਨੇ ਸਾਨੂੰ MSP ਨਹੀਂ ਦਿੱਤੀ ਜਾਂ ਕਈ ਹੋਰ ਕਈ ਰੀਜ਼ਨ ਜਿਹੜੇ ਉਹਨਾਂ ਦੇ ਕੋਲ ਹੈਗੇ ਆ। ਪਰ ਇੱਥੇ ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਝੋਨਾ ਕਿੱਥੋਂ ਆਇਆ, ਕਿਉਂ ਬੀਜਣਾ ਸ਼ੁਰੂ ਕੀਤਾ ਗਿਆ, ਕਿਸ ਨੇ ਸ਼ੁਰੂਆਤ ਕੀਤੀ? ਕਿਉਂਕਿ ਜਿਵੇਂ ਪੁਰਾਣੇ ਗੱਲਾਂ ਬਾਤਾਂ ਸੁਣਦੇ ਆ ਕਿ ਪਹਿਲਾਂ ਇਹ ਫਸਲ ਇੰਨੀ ਜ਼ਿਆਦਾ ਨਹੀਂ ਬੀਜੀ ਜਾਂਦੀ ਸੀ। ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇੱਕ ਵਿਚਾਰ ਦਾ ਵਿਸ਼ਾ ਆ। ਤੇ ਮੇਰੇ ਨਾਲ ਅਵਤਾਰ ਸਿੰਘ ਢੇਸੀ, ਮੈਂ ਤੁਹਾਡਾ ਆਪਣਾ ਅਮਰਦੀਪ ਸਿੰਘਪੁਰੀਆ। ਸੋ ਆਪਾਂ ਅਵਤਾਰ ਸਿੰਘ ਢੇਸੀ ਹੋਣੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਝੋਨਾ ਬੀਜ ਰਹੇ ਆ, ਤੇ ਇਹਨਾਂ ਨੂੰ ਪੁੱਛਾਂਗੇ ਝੋਨਾ ਕਿਉਂ ਬੀਜ ਰਹੇ ਆ ਤੇ ਬੀਜਣਾ ਚਾਹੀਦਾ ਕਿ ਨਹੀਂ ਬੀਜਣਾ ਚਾਹੀਦਾ, ਕਿੰਨਾ ਪਾਣੀ ਲੱਗਦਾ, ਕੀ ਸਾਰਾ ਕੁਛ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਝੋਨੇ ਦੀ ਫਸਲ ਤੁਸੀਂ ਬੀਜ ਲਈ ਆ, ਮੈਂ ਪਿੱਛੇ ਦੇਖਿਆ ਝੋਨਾ ਲੱਗਾ ਹੋਇਆ। ਤੇ ਝੋਨਾ ਬੀਜਣ ਦਾ ਕਾਰਨ ਕੀ ਹੈ ਕਿ ਝੋਨਾ ਹੀ ਕਿਉਂ ਬੀਜਣਾ? ਪਾਣੀ ਖਤਮ ਹੋ ਰਿਹਾ, ਸਾਰੇ ਪਾਸੇ ਰੌਲਾ, ਸਾਰੀਆਂ ਆਪਾਂ ਗੱਲਾਂ ਸੁਣੀਆਂ ਆ, ਤੇ ਝੋਨਾ ਹੀ ਕਿਉਂ ਬੀਜਣਾ?
ਦੇਖੋ ਅਮਰਦੀਪ ਜੀ, ਪੰਜਾਬ ਦੀਆਂ ਸਮੱਸਿਆਵਾਂ ਤਾਂ ਬਹੁਤ ਆ। ਜਿੱਦਾਂ ਤੁਸੀਂ ਦੱਸਿਆ ਵੀ ਡਰੱਗ, ਨਸ਼ਾ, ਪੰਜਾਬ ਦੇ ਵਿੱਚ ਵਗਦਾ ਛੇਵਾਂ ਦਰਿਆ ਨਸ਼ਿਆਂ ਦਾ, ਫਿਰ ਤੁਸੀਂ ਇਹ ਵੀ ਦੱਸਿਆ ਵੀ ਪੰਜਾਬ ਦੇ ਪਾਣੀ ਪਹਿਲਾਂ 7 ਦਰਿਆ ਹੁੰਦੇ ਸੀ, ਸੰਪਤ ਸਿੱਧੂ ਇਹਦਾ ਨਾਂ ਸੀ। ਫਿਰ ਇਹਦਾ ਨਾਂ ਉਸ ਤੋਂ ਬਾਅਦ 5 ਦਰਿਆਵਾਂ ਦੇ ਨਾਂ 'ਤੇ ਪੰਜਾਬ ਪਿਆ। ਉਹਦੇ ਵਿੱਚ ਪਾਰਟੀਸ਼ਨ ਵੇਲੇ 2.5 ਦਰਿਆ ਵੰਡੇ ਗਏ। ਢਾਈਆਂ ਦਾ ਪਾਣੀ ਵੀ ਹੁਣ ਤੁਸੀਂ ਸਤਲੁਜ ਦਾ ਪਾਣੀ ਤਾਂ ਦੇਖ ਹੀ ਲਿਆ ਹੋਵੇਗਾ ਜਿੰਨਾ ਗੰਧਲਾ ਹੈਗਾ ਆ। ਪਾਣੀ ਦੀ ਪਵਿੱਤਰਤਾ ਕਿੱਥੇ ਰਹੀ ਆ। ਪਾਣੀਆਂ ਦੇ ਮੁੱਦੇ 'ਤੇ ਜੇ ਆਪਾਂ ਆਈਏ ਜੀ, ਵੀ ਇਹ ਇੱਕ ਬੜਾ ਚਿੰਤਾ ਦਾ ਵਿਸ਼ਾ ਵੀ ਕਿੰਨੇ ਪੰਜਾਬ ਦੇ ਬਲਾਕ ਜਿਹੜੇ ਰੈੱਡ ਜ਼ੋਨ ਦੇ ਵਿੱਚ ਆ ਚੁੱਕੇ ਆ, ਜਿੱਥੇ ਪਾਣੀ ਦੀ ਗਹਿਰਾਈ ਜ਼ਮੀਨੀ ਪੱਧਰ ਬਹੁਤ ਨੀਚੇ ਜਾ ਚੁੱਕਾ ਆ। ਅਸੀਂ ਇੱਕ ਉਹ ਖੇਡ ਖੇਡ ਰਹੇ ਹਾਂ ਜਿਹੜੀ ਖੇਡ ਦਾ ਸਾਨੂੰ ਪਤਾ ਵੀ ਆ ਵੀ ਇਹ ਸਮਾਪਤੀ ਵੱਲ ਨੂੰ ਜਾ ਰਹੀ ਆ। ਸਰਕਾਰ ਦਾ ਆਪਣੇ ਪਰਮਾਤਮਾ ਦਾ ਕੋਈ ਸੋਮਾ ਆ, ਉਹ ਘਟਦਾ ਜਾ ਰਿਹਾ ਆ। ਜਿੱਥੇ ਸਰਕਾਰਾਂ ਨੂੰ ਪਤਾ ਹੁੰਦਾ ਵੀ ਕਿਤੇ ਕੋਲੇ ਦੀ ਖੁਦਾਈ ਚੱਲਦੀ, ਕਿਤੇ ਸੋਨੇ ਦੀ, ਕਿਤੇ ਕਈ ਚੀਜ਼ਾਂ ਦੀ ਖੁਦਾਈ ਚੱਲਦੀ ਆ, ਤਾਂ ਗੌਰਮੈਂਟ ਨੂੰ ਪਤਾ ਹੁੰਦਾ ਵੀ ਇਹ ਇੰਨੀ ਕੁ ਰਹਿ ਗਈ ਆ, ਇਹ ਤੋਂ ਬਾਅਦ ਇਹ ਖਤਮ ਹੋ ਜਾਣੀ ਇੱਥੋਂ ਤੇ ਹੋਰ ਲੱਭਣੀ ਪੈਣੀ ਆ। ਪਰ ਇਹਦਾ ਤਾਂ ਕੋਈ ਹੱਲ ਨਹੀਂ ਵੀ ਜਦੋਂ ਪੰਜਾਬ 'ਚ ਆਪਾਂ ਪਾਣੀ ਖਤਮ ਕਰਤਾ ਅਤੇ ਇੱਥੋਂ ਉੱਠ ਕੇ ਕਿਤੇ ਹੋਰ ਚੱਲ ਜਾਂਗੇ ਵੀ ਹੁਣ ਪਾਣੀ ਉੱਥੇ ਦੇ ਉੱਥੇ ਖੇਤੀ ਕਰ ਲਈਏ। ਅਤੇ ਇਸ ਕਰਕੇ ਇਹ ਗੰਭੀਰ ਵਿਸ਼ਾ ਆ। ਤੁਸੀਂ ਮੈਨੂੰ ਇਹ ਕੁਐਸਚਨ ਕੀਤਾ ਵੀ ਤੁਸੀਂ ਝੋਨਾ ਕਿਉਂ ਲਾਉਂਦੇ ਆ ਜਾਂ ਕਦੋਂ ਸ਼ੁਰੂ ਕੀਤਾ। ਅਸਲ 'ਚ ਝੋਨਾ ਪੰਜਾਬ ਦੀ ਮੁੱਖ ਫਸਲ ਨਹੀਂ ਸੀ ਪਹਿਲਾਂ। ਇਹ ਲਗਭਗ ਜਦੋਂ ਹਰੀ ਕ੍ਰਾਂਤੀ ਆਈ ਤਕਰੀਬਨ 70 ਕੁ ਸੰਨ ਦੇ ਵਿੱਚ ਇਹਦੀ ਸ਼ੁਰੂਆਤ ਪੰਜਾਬ 'ਚ ਬਹੁਤ ਵੱਡੇ ਪੱਧਰ 'ਤੇ ਹੋਈ। ਪਹਿਲਾਂ ਵੀ ਬੀਜਿਆ ਜਾਂਦਾ ਸੀ ਜਿੱਦਾਂ ਥੋੜ੍ਹੇ ਏਰੀਏ 'ਚ, ਜਿਵੇਂ ਪਾਰਟੀਸ਼ਨ ਤੋਂ ਪਹਿਲਾਂ ਆਪਾਂ ਸੁਣਦੇ ਹਾਂ ਵੀ ਪਾਕਿਸਤਾਨ ਪੰਜਾਬ ਆਪਣਾ ਇੱਕੋ ਹਿੱਸਾ ਸੀ, ਤਾਂ ਇਹ ਥੋੜ੍ਹੇ ਪਹਾੜ ਦੇ ਨਾਲ ਕੁਛ ਜ਼ਿਲ੍ਹੇ ਗੁਰਦਾਸਪੁਰ, ਸਿਆਲਕੋਟ, ਇਹਨਾਂ ਕੁ ਥਾਵਾਂ 'ਤੇ ਪਿੱਛੋਂ ਉਹਦੇ ਮਿਲਦੇ ਆ ਵੀ ਝੋਨਾ ਜਾਂ ਬਾਸਮਤੀ ਦੇ ਚੌਲ ਉਗਾਏ ਜਾਂਦੇ ਸੀ। ਲੇਕਿਨ ਪੂਰੇ ਪੰਜਾਬ ਦੇ ਵਿੱਚ ਝੋਨਾ ਫਸਲ ਮੁੱਖ ਫਸਲ ਨਹੀਂ ਸੀ ਖਾਣ ਜੋਗੇ।
ਖਾਣ ਜੋਗੇ ਕਹਿ ਸਕਦੇ ਥੋੜ੍ਹੇ ਬਹੁਤੇ ਬੀਜਣੇ।
ਅਤੇ ਪਰ 70 ਤੋਂ ਬਾਅਦ ਜਦੋਂ ਆਹ ਆਪਣੇ ਪਾਰਟੀਸ਼ਨ ਤੋਂ ਬਾਅਦ ਆਪਣੇ ਦੇਸ਼ ਦੇ ਵਿੱਚ ਅਨਾਜ ਦੀ ਘਾਟ ਆ ਗਈ। ਸਭ ਤੋਂ ਮੁੱਖ ਕਾਰਨ ਸੀ ਅਨਾਜ ਦੀ ਘਾਟ ਆ ਗਈ, ਕਿਉਂਕਿ ਸਾਡੀ ਆਬਾਦੀ ਪਾਪੂਲੇਸ਼ਨ ਇੰਨੀ ਜ਼ਿਆਦਾ ਸੀ, ਉਪਜ ਘੱਟ ਸੀ। ਅਨਾਜ ਦੀ ਘਾਟ ਆਉਣ ਕਾਰਨ ਸਰਕਾਰਾਂ ਨੂੰ ਇਹ ਫੈਸਲੇ ਲੈਣੇ ਪਏ। ਪੰਜਾਬ ਨੂੰ ਮਤਲਬ ਇਹਨਾਂ ਨੇ ਹਰੀ ਕ੍ਰਾਂਤੀ ਦੇ ਵਿੱਚ ਬੜਾਵਾ ਦਿੱਤਾ ਹਰਿਆਣਾ ਪੰਜਾਬ ਨੂੰ। ਇੱਥੇ ਮੁੱਖ ਫਸਲ ਝੋਨਾ ਅਤੇ ਕਣਕ ਦੀ ਇਹਨਾਂ ਨੇ ਮਤਲਬ ਵਧਾਈ ਕਿ ਜਿਹਦੇ ਨਾਲ ਪੂਰੇ ਇੰਡੀਆ ਦਾ ਅਨਾਜ ਦੀ ਜਿਹੜੀ ਸਮਰੱਥਾ ਪੂਰੀ ਹੋ ਸਕੇ। ਇਹ ਕਾਰਨ ਸੀ।
ਚਲੋ ਆਪਾਂ ਕਾਰਨ ਤਾਂ ਮੰਨ ਲਿਆ ਕਿ ਅੱਜ ਤੋਂ 50 ਸਾਲ ਪਹਿਲਾਂ ਝੋਨਾ ਜਿਹੜਾ ਬੀਜਣਾ ਸ਼ੁਰੂ ਕੀਤਾ ਗਿਆ।
ਹਾਂਜੀ,
ਕੀ ਇਸ ਦੇ ਪਿੱਛੇ ਕਿਸਾਨ ਨਹੀਂ ਕੁਛ ਆਪਣਾ ਸੋਚ ਸਕਦਾ ਕਿ ਜੇ ਸਰਕਾਰ ਨੇ ਇੱਕ ਵਾਰੀ ਲਾ ਤਾ, ਉਸ ਟਾਈਮ ਲੋੜ ਹੋਊਗੀ? ਹੁਣ ਇਹਦੇ ਵਿੱਚ ਆਪਾਂ ਇਹਦੇ ਬਦਲਾਅ ਜਿਵੇਂ ਮੱਕੀ ਬੀਜ ਸਕਦੇ ਆ, ਹੋਰ ਕਾਫੀ ਫਸਲਾਂ ਸਬਜ਼ੀਆਂ ਬੀਜੀਆਂ ਜਾ ਸਕਦੀਆਂ ਆ, ਅਤੇ ਹੋਰ ਵੀ ਕਾਫੀ ਬਦਲਾਅ ਹੈਗੇ, ਜਿਵੇਂ ਦਾਲਾਂ ਦੀ ਖੇਤੀ ਕੀਤੀ ਜਾ ਸਕਦੀ ਆ, ਜਿਹਦਾ ਕਿ ਰੇਟ ਵੀ ਕਾਫੀ ਹੈ, 7-7 ਹਜ਼ਾਰ ਰੁਪਏ ਨੂੰ ਵੀ ਵਿਕ ਰਹੀ ਹੈ ਦਾਲ, ਅਤੇ ਉਹ ਕਈ ਬੀਜਦੇ ਵੀ ਆ ਕਿਸਾਨ, ਅਤੇ ਉਹ ਆਪਾਂ ਉੱਧਰ ਨੂੰ ਰੁਝਾਨ ਕਿਉਂ ਨਹੀਂ ਕੀਤਾ ਜਾ ਸਕਦਾ?
ਦੇਖੋ ਅਮਰਦੀਪ ਜੀ, ਗੱਲ ਇੱਦਾਂ ਆ ਵੀ ਜਿਵੇਂ ਆਪਾਂ ਕੋਈ ਵੀ ਗੱਲ ਆ ਹਵਾ 'ਚ ਗੱਲਾਂ 'ਤੇ ਆਪਾਂ ਕਰ ਲੈਂਦੇ ਹਾਂ, ਆਪਣਾ ਮੀਡੀਆ ਵੀ ਕਰ ਲੈਂਦਾ, ਆਪਾਂ ਵੀ ਕਰ ਲੈਂਦੇ ਹਾਂ, ਸਰਕਾਰਾਂ ਵੀ ਕਰ ਲੈਂਦੀਆਂ, ਨੇਤਾ ਜੀ ਵੀ ਕਰ ਲੈਂਦੇ, ਸਾਰੇ ਕਰ ਲੈਂਦੇ ਹਾਂ।
ਪਰ ਜ਼ਮੀਨੀ ਪੱਧਰ 'ਤੇ ਇਹਦੇ ਬਾਰੇ ਬਹੁਤ ਔਖਾ ਕੰਮ ਆ, ਕਿਉਂਕਿ ਦੇਖੋ MSP ਦੀ ਗੱਲ ਆ ਵੀ ਪੰਜਾਬ 'ਚ MSP ਮੁੱਖ ਇਹ ਦੋ ਫਸਲਾਂ 'ਤੇ ਆ, ਕਣਕ ਅਤੇ ਝੋਨਾ।
ਹੂੰ। ਠੀਕ ਹੈ।
ਇਹਦਾ ਕਿਸਾਨ ਨੂੰ ਪਤਾ ਹੁੰਦਾ ਵੀ ਇਹ ਫਿਕਸ ਪ੍ਰਾਈਜ਼ ਫਸਲ ਆ, ਇਹਨੇ ਸਾਨੂੰ ਇੰਨੇ ਪੈਸੇ ਦੇ ਦੇਣੇ ਆ।
ਹੂੰ ਹੂੰ।
ਹੁਣ ਜੇ ਆਪਾਂ ਗੱਲ ਕਰੀਏ ਦਾਲਾਂ ਦੀ, ਦੇਖੋ ਦਾਲਾਂ ਦੇ ਮੂੰਗੀ 'ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਉਹਦਾ ਰੇਟ ਮਤਲਬ 7200 ਰੁਪਈਆ ਕੀਤਾ ਸੀ, ਤਾਂ MSP ਦੀ ਕੋਸ਼ਿਸ਼ ਕੀਤੀ ਸੀ ਅਤੇ ਚਲੋ ਥੋੜ੍ਹਾ ਜਿਹਾ ਉਹਦੇ ਵਿੱਚ ਕਾਮਯਾਬੀ ਵੀ ਮਿਲੀ,
ਹੂੰ ਹੂੰ। ਕੁਛ ਕਿਸਾਨਾਂ ਨੇ ਬੀਜੀ ਐਤਕੀ, ਰਿਜ਼ਲਟ ਵੀ ਕਹਿੰਦੇ ਵਧੀਆ ਰਿਹਾ ਉਹਦਾ।
ਰਿਜ਼ਲਟ ਵੀ ਵਧੀਆ ਆਇਆ। ਪਰ ਹੁੰਦਾ ਕੀ ਆ ਵੀ ਕਿੱਥੇ ਪ੍ਰੋਬਲਮ ਹੁੰਦੀ ਆ ਵੀ ਜਿੱਥੇ ਸਰਕਾਰ ਖਰੀਦਦਾਰੀ ਦੇ ਵਿੱਚ ਖੜ੍ਹੀ ਆ, MSP ਦੇਣੀ ਇੱਕ ਵੱਖਰੀ ਗੱਲ ਆ। MSP ਤਾਂ ਇਹਨਾਂ ਨੇ ਸਾਰੀਆਂ ਫਸਲਾਂ ਦਿੱਤੀ ਹੋਈ ਆ, ਲੇਕਿਨ ਪ੍ਰਾਈਵੇਟ ਜਿਹੜੇ ਅੰਪਾਇਰ ਆ ਉਹੀ ਖਰੀਦਦੇ ਆ ਉਸ ਚੀਜ਼ ਨੂੰ, ਸਰਕਾਰ ਨਹੀਂ ਖੜ੍ਹਦੀ। ਸਰਕਾਰ ਸਿਰਫ ਕਣਕ ਅਤੇ ਝੋਨੇ ਦੀਆਂ ਦੋ ਫਸਲਾਂ ਵਿੱਚ ਖਰੀਦਦਾਰੀ 'ਚ ਖੜ੍ਹਦੀ ਆ, ਅਤੇ ਇਹ ਦੋ ਫਸਲਾਂ ਵਿੱਚ ਪੰਜਾਬ ਨੂੰ ਪਤਾ ਹੈ ਕਿ ਇੱਦੋਂ ਘੱਟ ਇਹ ਵਿਕਣੀ ਨਹੀਂ, ਅਤੇ ਜਿਹੜਾ ਪ੍ਰਾਈਵੇਟ ਵਪਾਰੀ ਆ ਲਊਗਾ ਤਾਂ ਉਹਦੇ ਉੱਪਰ ਹੋ ਕੇ ਲਊਗਾ। ਲੇਕਿਨ ਜਿਹੜੀਆਂ ਬਾਕੀ ਫਸਲਾਂ ਆ, ਆਪਾਂ MSP ਦੇ ਨੀਚੇ ਵੀ ਜਦੋਂ ਵਪਾਰੀ ਨਾ ਲਵੇ ਤਾਂ ਆਪਾਂ ਕੀ ਕਰ ਸਕਦੇ ਹਾਂ? ਮੰਨ ਲਓ 7200 ਨੂੰ ਮੂੰਗੀ ਦਾ ਐਲਾਨ ਕਰ ਦਿੱਤਾ, ਆਪਾਂ ਮੂੰਗੀ ਮੰਡੀ 'ਚ ਲੈ ਗਏ, ਵਪਾਰੀਆਂ ਦੇ ਗਰੁੱਪ ਬਣੇ ਹੋਏ ਆ, ਉਹਨਾਂ ਨੇ ਸਲਾਹ ਕਰ ਲਈ ਵੀ ਭਾਈ ਅੱਜ ਆਪਾਂ 6500 ਤੋਂ ਬੋਲੀ ਸ਼ੁਰੂ ਕਰਨੀ ਆ, ਤੂੰ 6550 ਕਰਦੀ, ਮੈਂ 6600 ਕਰ ਦੂੰ, 6700 'ਤੇ ਗੱਲ ਆਪਾਂ ਨਿਬੇੜ ਦੇਣੀ ਅੱਜ। ਅਤੇ ਤੁਹਾਡਾ ਉੱਥੇ ਕੋਈ ਜ਼ੋਰ ਥੋੜ੍ਹਾ ਆ, ਤੁਹਾਨੂੰ 6700 ਦੇ ਹਿਸਾਬ ਦੇ ਨਾਲ ਮੂੰਗੀ ਦੇਣੀ ਪੈਣੀ ਆ, ਕਿਉਂਕਿ ਜਿੱਥੇ ਸਰਕਾਰ ਖਰੀਦਦਾਰ ਨਹੀਂ ਹੈਗੀ, ਉਹ ਪ੍ਰਾਈਵੇਟ ਤਾਂ ਆਪਣੀ ਮਰਜ਼ੀ ਨਾਲ ਹੀ ਖਰੀਦਣਗੇ ਤੁਹਾਡੀ ਚੀਜ਼ ਨੂੰ। ਇਹਦਾ ਮੁੱਖ ਕਾਰਨ ਜਿਹੜਾ ਝੋਨਾ ਨਾ ਛਿੜਨ ਦਾ ਇੱਕ ਇਹੀ ਹੈ ਕਿ ਇਹਦੇ ਵਿੱਚ ਸਰਕਾਰ ਖੜ੍ਹੀ ਆ ਇਸ ਖਰੀਦ ਦੇ ਵਿੱਚ, ਕਣਕ ਤੇ ਝੋਨੇ ਦੇ ਵਿੱਚ। ਅਤੇ ਹਰੇਕ ਇਨਸਾਨ ਇਹ ਚਾਹੁੰਦਾ ਕਿ ਮੈਂ ਪੈਸਾ ਲਾਇਆ, ਮੈਂ ਮਤਲਬ ਇਹਦੀ ਮਜ਼ਦੂਰੀ ਕੀਤੀ, ਮੈਂ ਇਹਦੀ ਮਿਹਨਤ ਕੀਤੀ, ਅਤੇ ਪਰ ਮੈਨੂੰ ਰਿਜ਼ਲਟ ਨਾ ਮਿਲਿਆ ਅਤੇ ਮੇਰੇ ਘਰ ਦੀ ਆਰਥਿਕਤਾ ਜਾਂ ਮੇਰਾ ਕੀ ਬਣੂਗਾ।
ਤੇ ਕਿੰਨਾ ਪਾਣੀ, ਜਿਵੇਂ ਮੇਰਾ ਖਿਆਲ 5000 ਲੀਟਰ ਪਾਣੀ ਲੱਗ ਜਾਂਦਾ 1 ਕਿੱਲੋ ਚੌਲ ਪੈਦਾ ਕਰਨ ਲਈ, ਸੁਣਿਆ ਜਿਵੇਂ ਆਪਾਂ।
ਮੈਂ ਵੀ ਪੜ੍ਹਿਆ ਜੀ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਵੀ 1 ਕਿੱਲੋ ਚੌਲ ਪੈਦਾ ਕਰਨ ਲਈ 5300 ਲੀਟਰ ਪਾਣੀ ਪੰਜਾਬ ਦਾ ਜਾ ਰਿਹਾ ਹੈ।
5300 ਲੀਟਰ।
ਹੁਣ ਇਹ ਅੰਕੜਾ ਪੜ੍ਹਿਆ ਬਹੁਤ ਥਾਵਾਂ 'ਤੇ ਆ, ਬਾਕੀ ਇਹ ਮਾਹਰਾਂ ਨੇ ਇਸ ਚੀਜ਼ ਦੀ ਸਰਚ ਕੀਤੀ ਹੋਊਗੀ, ਕਿਉਂਕਿ ਅੰਕੜਾ ਐਵੇਂ ਤਾਂ ਬਾਹਰ ਆ ਨਹੀਂ ਗਿਆ।
ਹੂੰ ਹੂੰ ਹੂੰ।
ਹੁਣ ਦੇਖੋ 1 ਕਿੱਲੋ ਚੌਲ ਮੰਨ ਲਓ ਆਪਾਂ ਸੁਪਰ ਫਾਈਨ ਜਿਹੜੀ ਆਹ ਆਪਾਂ ਪਰਮਲ ਹੀ ਪੈਦਾ ਕਰਦੇ ਸੀ ਪੰਜਾਬ ਵਾਲੇ, 40 ਰੁਪਏ ਕਿੱਲੋ ਚੌਲ ਹੋਊ, 50 ਹੋਊ, 60 ਹੋਊ, ਇੱਥੇ ਕਿਤੇ ਪ੍ਰਾਈਜ਼ ਹੈ, ਕਿਉਂਕਿ ਬਾਸਮਤੀ ਦੇ ਪ੍ਰਾਈਜ਼ ਥੋੜ੍ਹੇ ਉੱਪਰ ਹੁੰਦੇ ਆ, 30 ਹੋਊ, 20 ਹੋਊ, ਚਲੋ ਇੰਨਾ ਹੋਊ।
ਹੂੰ ਹੂੰ ਹੂੰ।
ਹੁਣ ਤੁਸੀਂ ਇਹ ਸੋਚੋ ਵੀ 1 ਕਿੱਲੋ ਚੌਲ ਪੈਦਾ ਕਰਨ ਲਈ 5000 ਲੀਟਰ ਪਾਣੀ ਆਪਾਂ ਵਰਤ ਲਈਏ, ਤੇ ਇਹ ਕਿੱਥੋਂ ਕੁ ਦੀ ਇੱਕ ਸਿਆਣਪ ਆ? ਪੰਜਾਬ ਦਾ ਪਾਣੀ ਜਾ ਰਿਹਾ ਔਰ ਇਹ ਡਾਊਨ ਜਾ ਰਿਹਾ। ਅੱਜ ਅਸੀਂ ਇਸ ਫਸਲ ਦਾ ਲਾਲਚ ਕਰ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਇਸ ਫਸਲ ਨੇ ਪੰਜਾਬ ਦੀ ਆਰਥਿਕਤਾ ਨੂੰ ਬੜਾਵਾ ਨਹੀਂ ਦਿੱਤਾ। 70 ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਝੋਨੇ ਨੇ, ਕਿਉਂਕਿ ਮੈਂ ਕਿਸਾਨ ਆ, ਮੈਨੂੰ ਪਤਾ ਆ ਕਿ ਝੋਨੇ ਦੀ ਕਿੱਡੀ ਵੱਡੀ ਆਰਥਿਕਤਾ ਕਿਸਾਨ ਨੂੰ ਹਿਲਾ ਦਿੰਦੀ ਆ।
ਤੇ
ਬੇਸ਼ੱਕ ਮੱਕੀ ਬੀਜ ਕੇ ਦੇਖ ਲਓ ਤੁਸੀਂ, ਹੋਰ ਚੀਜ਼ਾਂ ਬੀਜ ਕੇ ਦੇਖ ਲਓ, ਪਰ ਇਹਦੇ ਬਰਾਬਰ ਦੀ ਆਰਥਿਕਤਾ ਸਾਨੂੰ ਕਿਤੋਂ ਨਹੀਂ ਮਿਲ ਰਹੀ।
ਕਿਉਂਕਿ ਆਪਣੇ ਪੰਜਾਬੀਆਂ ਨੇ ਕਿਸੇ ਵੀ ਤਰੀਕੇ ਦੀ ਮੁਸੀਬਤ ਹੋਵੇ, ਉਹਦਾ ਸਾਹਮਣਾ ਬੜੀ ਦਲੇਰੀ ਨਾਲ ਕੀਤਾ। ਇਹ ਵੀ ਇੱਕ ਤਰੀਕੇ ਦੀ ਮੁਸੀਬਤ ਆ, ਹੁਣ ਇਹ ਤੋਂ ਬਾਹਰ ਕਿਵੇਂ ਨਿਕਲਣਾ? ਕਿ ਇਵੇਂ ਨਹੀਂ ਕੀਤਾ ਜਾ ਸਕਦਾ ਕਿ ਜੇ ਹਰੇਕ ਕਿਸਾਨ ਇੱਕ ਪ੍ਰਣ ਕਰ ਲਵੇ ਕਿ ਜੇ ਉਹ 10 ਖੇਤ ਝੋਨੇ ਦੇ ਬੀਜਦਾ ਤੇ ਉਹ 8 ਕਰ ਦੇਵੇ ਜਾਂ 7 ਕਰ ਦੇਵੇ, ਇਸ ਤਰੀਕੇ ਨਾਲ ਹੌਲੀ ਹੌਲੀ ਕਰਕੇ ਘਟਾਇਆ ਜਾਵੇ, ਕਿ ਉਹਦੇ ਬਦਲਾਅ ਦੂਜੀ ਚੀਜ਼ ਬੀਜ ਕੇ ਦੇਖੀ ਜਾਵੇ ਕਿੰਨਾ ਕੁ ਫਾਇਦਾ ਹੁੰਦਾ ਜਾਂ ਕੀ ਹੁੰਦਾ? ਕਿਉਂਕਿ ਆਪਾਂ ਸੁਣੀ ਸੁਣਾਈ ਗੱਲ ਤਾਂ ਕਰ ਲੈਂਦੇ ਕਿ ਜੀ ਉਹ 'ਚੋਂ ਘਾਟਾ ਪੈਂਦਾ, ਉਹਦੇ ਵਿੱਚ ਫਾਇਦਾ ਨਹੀਂ ਹੁੰਦਾ, ਪਰ ਕਰਕੇ ਇੰਪਲੀਮੈਂਟ ਬਹੁਤ ਘੱਟ ਕਿਸਾਨਾਂ ਨੇ ਦੇਖਿਆ। ਜੇ ਆਪਾਂ ਇੱਕ ਪਿੰਡ ਦੇ ਵਿੱਚ 20 ਕਿਸਾਨ ਆ ਤਾਂ 20 'ਚੋਂ ਮੈਨੂੰ ਲੱਗਦਾ ਦੋ ਹੀ ਯੂਜ਼ ਕਰਕੇ ਦੇਖਦੇ ਕਿ ਫਾਇਦਾ ਹੋਇਆ ਕਿ ਨਹੀਂ ਹੋਇਆ, ਕੁਛ ਹੋਰ ਬਦਲਾਅ ਕਰਕੇ। ਨਹੀਂ ਤਾਂ ਬਹੁਤੇ ਉਸ ਭੇਡ ਚਾਲ ਦੇ ਵਿੱਚ ਹੀ ਚੱਲਦਾ ਆ। ਕੀ ਇਸੇ ਤਰੀਕੇ ਦੇ ਕਰਨਾ ਨਹੀਂ ਚਾਹੀਦਾ ਟਰਾਇਲ?
ਇਹ ਦੇਖੋ ਜੀ, ਗੱਲ ਪਤਾ ਕੀ ਹੈ, ਦੇਖੋ ਇਹ ਇੱਕ ਸਰਕਾਰਾਂ ਦੇ ਹੱਥ ਵੱਸ ਆ ਬਹੁਤ ਕੁਛ। ਝੋਨੇ ਨੂੰ ਆਪਾਂ ਜੇ ਘਟਾਉਣ ਲਈ ਆਪਾਂ ਨੂੰ, ਕਿਉਂਕਿ ਅਨਾਜ ਦੀ ਪੂਰੀ ਵਰਲਡ 'ਚ ਮੰਗ ਆ, ਇਹਦਾ ਦੂਜਾ ਰੂਪ ਸਾਉਣੀ ਦੀ ਫਸਲ ਮੱਕੀ ਆ। ਕਿਉਂਕਿ ਇਹ ਚੀਜ਼ ਜ਼ਰੂਰ ਦੇਖਣੀ ਪੈਣੀ ਆ ਵੀ ਜਿਹੜੀ ਮੱਕੀ ਇਹਦੇ ਬਰਾਬਰ ਦਾ ਆਪਾਂ ਨੂੰ ਆਰਥਿਕਤਾ ਦਿੰਦੀ ਕਿ ਨਹੀਂ ਦਿੰਦੀ। ਮੰਨ ਲਓ ਸਰਕਾਰ ਮੱਕੀ 'ਤੇ MSP ਦੇਵੇ ਔਰ ਉਸ ਤੋਂ ਜਿੱਦਾਂ ਹੁਣ ਕਾਨੂੰਨੀ ਗਰੰਟੀ ਦਾ ਰੌਲਾ ਆ, ਕਿਸਾਨਾਂ ਦਾ ਮੁੱਖ ਰੌਲਾ ਜਿਹੜਾ ਆ ਉਹ ਇਹ ਆ ਵੀ ਸਾਨੂੰ MSP 'ਤੇ ਕਾਨੂੰਨੀ ਗਰੰਟੀ ਮਿਲੇ। ਕਾਨੂੰਨੀ ਗਰੰਟੀ ਮੀਨਜ਼ ਵੀ ਉਹ ਤੋਂ ਘੱਟ ਜਿਹੜਾ ਨਿਰਧਾਰਤ ਕੀਤਾ ਰੇਟ ਆ ਉਹ ਤੋਂ ਘੱਟ ਖਰੀਦਦਾਰੀ ਨਾ ਹੋਵੇ, ਕੋਈ ਲੁੱਟ ਖਸੁੱਟ ਨਾ ਹੋਵੇ ਮੰਡੀ ਦੇ ਵਿੱਚ। ਮੰਨ ਲਓ ਜੇ ਮੱਕੀ ਦੀ MSP ਹੋਵੇ, ਇਹਦਾ ਇੱਕ ਬਦਲ ਆ ਛੋਟਾ ਜਿਹਾ, ਪਰ ਸਰਕਾਰ ਨੂੰ ਜ਼ਿਲ੍ਹਾਵਾਰ, ਡਿਸਟ੍ਰਿਕਟ ਵਾਰ ਇਹ ਕਰਨਾ ਪਏਗਾ ਕਿ ਕਿਸ ਜ਼ਿਲ੍ਹੇ ਵਿੱਚ ਬਾਗ ਲਾਉਣੇ ਆ, ਕਿਸ ਜ਼ਿਲ੍ਹੇ ਵਿੱਚ ਕਾਟਨ ਲਾਉਣੀ ਆ, ਕਿਸ ਜ਼ਿਲ੍ਹੇ ਵਿੱਚ ਰਾਈਸ ਇਹਦੀ ਖੇਤੀ ਕਰਨੀ ਆ। ਇਹਨੂੰ ਡਿਵਾਈਡ ਕਰਨਾ ਪਊਗਾ ਪੰਜਾਬ ਨੂੰ। ਇਹਦੇ ਵਿੱਚ ਇਹ ਕੰਮ ਲੋਕ ਨਹੀਂ ਕਰ ਸਕਦੇ। ਇੱਕ ਬਹੁਤ ਵੱਡਾ ਸਿਸਟਮ ਆ, ਉਹ ਸਰਕਾਰਾਂ ਦੇ ਹੱਥ ਵੱਸ ਆ। ਜੇ ਉਹ ਸਿਸਟਮ ਕਰਨਗੇ ਕਿ ਜਿਸ ਏਰੀਏ ਦੇ ਵਿੱਚ ਦੇਖਿਆ ਕਿ ਪਹਾੜ ਦੇ ਪਾਸ ਜ਼ਿਲ੍ਹੇ ਜਿਹੜੇ ਬਿਲਕੁਲ ਆ ਹਿਮਾਲਿਆ ਪੈਂਦਾ, ਜਿਹੜੇ ਨਾਲ ਲੱਗਦੇ ਜ਼ਿਲ੍ਹੇ ਆਪਣੇ ਗੁਰਦਾਸਪੁਰ ਲਾ ਲਓ, ਹੁਸ਼ਿਆਰਪੁਰ, ਜਲੰਧਰ ਜਾਂ ਇੱਧਰ ਅੰਬਾਲਾ, ਇੱਥੇ ਪਾਣੀ ਦੀ ਬੈਲਟ ਬਹੁਤ ਵਧੀਆ ਆ, ਮਿੱਠਾ ਪਾਣੀ ਆ ਔਰ ਪਾਣੀ ਦਾ ਲੈਵਲ ਵੀ ਠੀਕ ਆ।
ਕਿ
ਉਹਨਾਂ ਜ਼ਿਲ੍ਹਿਆਂ ਨੂੰ ਇਹ ਫਸਲ ਦੇ ਦਿੱਤੀ ਜਾਵੇ, ਬਾਕੀ ਜ਼ਿਲ੍ਹਿਆਂ ਨੂੰ ਕਾਟਨ ਦਿੱਤੀ ਜਾਵੇ। ਜਿੱਥੇ ਕਾਟਨ ਨੂੰ ਬਿਮਾਰੀ ਪੈਂਦੀ ਜਾਂ ਕੋਈ ਹੋਰ ਗੱਲਾਂ ਹੁੰਦੀਆਂ, ਉਹਦੀ ਭਰਪਾਈ ਬੀਮਾ ਕੰਪਨੀਆਂ, ਸਰਕਾਰਾਂ ਕਰਨ ਕਿ ਕਿਸਾਨ ਨੂੰ ਘਾਟਾ ਨਾ ਪਵੇ। ਜਦੋਂ ਕਿਸਾਨ ਨੂੰ ਝੋਨੇ ਦੇ ਬਰਾਬਰ ਦੀ ਕੋਈ ਚੀਜ਼ ਆਉਂਦੀ ਦਿਸੂਗੀ ਲਗਭਗ, ਤੇ ਮੈਨੂੰ ਲੱਗਦਾ ਕਿ ਫਿਰ ਇਹਦਾ ਕੋਈ ਚੇਂਜ ਆਉਣੀ ਸ਼ੁਰੂ ਹੋਊਗੀ, ਕਿਉਂਕਿ ਮੇਨ ਚੀਜ਼ ਆਰਥਿਕਤਾ ਨਾਲ ਜੁੜੀ ਹੋਈ ਹੈ।
ਜਿਵੇਂ ਕਾਫੀ
ਕਿਸਾਨ ਰਿਸਕ ਨਹੀਂ ਲੈਣਾ ਚਾਹੁੰਦਾ। ਕਿਸਾਨ ਚਾਹੁੰਦਾ ਕਿ ਜੇ ਮੈਂ ਰਿਸਕ ਲੈ ਲਿਆ, ਮੇਰੀ ਚੀਜ਼ ਦੀ ਮੰਡੀ ਦੇ ਵਿੱਚ ਵਿਕਰੀ ਨਾ ਹੋਈ। ਮੈਂ ਮੰਨ ਲਓ ਸਾਉਣੀ ਦੀਆਂ ਫਸਲਾਂ ਬਹੁਤ ਆ, ਤੁਸੀਂ ਇਹਦੇ ਬਰਾਬਰ ਦੀਆਂ ਇੱਕ
MSP ਜੇ ਕਿਹੜੀਆਂ ਕਿਹੜੀਆਂ ਫਸਲਾਂ 'ਤੇ ਹੋਣੀ ਚਾਹੀਦੀ ਹੈ ਕਿ ਆਪਾਂ ਕਹੀਏ ਇਹਨਾਂ ਇਹਨਾਂ ਫਸਲਾਂ 'ਤੇ MSP ਹੋਵੇ ਤਾਂ ਝੋਨੇ ਦਾ ਬਦਲਾਅ ਹੋ ਸਕਦਾ?
ਦੇਖੋ, ਜਿਹੜੀਆਂ ਸਾਉਣੀ ਦੀਆਂ ਮੁੱਖ ਫਸਲਾਂ ਜਿਵੇਂ ਮੱਕੀ ਆ, ਤਿਲ ਆ, ਕੋਈ ਹੋਰ ਇਹਦੇ ਬਰਾਬਰ ਦੀਆਂ ਚੀਜ਼ਾਂ ਆਪਾਂ ਬੀਜਦੇ ਹਾਂ, ਮੂੰਗਫਲੀ ਆ, ਬਾਜਰਾ ਆ, ਮੂੰਗਫਲੀ ਆ, ਲਗਭਗ ਸਾਉਣੀ ਦੀਆਂ ਜਿੰਨੀਆਂ ਕੁ ਫਸਲਾਂ ਆਪਣੇ ਲਿਸਟ ਪੰਜਾਬੀ ਸ਼ੁਰੂ ਤੋਂ ਕਰਦੇ ਆ, ਉਹਨਾਂ ਦੇ ਉੱਤੇ ਕੋਈ ਬਰਾਬਰ ਦੀ MSP ਹੋਵੇ ਜਾਂ ਸਰਕਾਰ ਖਰੀਦੇ ਤੇ ਫਿਰ ਤਾਂ ਇਹਦਾ ਕੋਈ ਬਦਲਾਅ ਹੋ ਸਕਦਾ।
ਪਹਿਲੇ ਟਾਈਮ 'ਚ ਬਾਜਰੇ ਦੀ ਖੇਤੀ ਵੀ ਕਾਫੀ ਕੀਤੀ ਜਾਂਦੀ ਸੀ।
ਪਰ ਜੇਕਰ ਅਦਰਵਾਈਜ਼ ਆਪਾਂ ਇਹ ਕਹੀਏ ਵੀ ਆਪਾਂ ਬਾਕੀਆਂ ਦੇ ਉੱਤੇ MSP ਤੋਂ ਬਗੈਰ ਇਹਨੂੰ ਬੰਦ ਕਰਵਾ ਦਈਏ, ਇਹ ਤਾਂ ਆਪਣੇ ਆਪ ਤਾਂ ਹੋ ਹੀ ਜਾਣਾ ਇਹ ਬੰਦ।
ਇਸ
ਅੱਜ ਨਾ ਵੀ ਕਰਾਂਗੇ ਤੇ ਇਹ ਹੋ ਹੀ ਜਾਣਾ ਹੈ, ਕਿਉਂਕਿ ਜੋ ਪਾਣੀ ਇੰਨੀ ਦੂਰ ਚੱਲ ਜਾਣਾ।
ਜੇ ਕੋਈ ਜਿਹੜੇ ਕਿਉਂਕਿ ਕਾਫੀ ਕਾਫੀ ਸੰਗਠਨ ਵੀ ਬਣੇ ਹੋਏ, ਕਿਸਾਨ ਸੰਗਠਨ ਕਾਫੀ ਮੰਗਾਂ ਰੱਖ ਰਹੇ ਆ ਅਤੇ ਕਾਫੀ ਸੰਘਰਸ਼ ਵੀ ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਆ, ਕਿ ਉਹਨਾਂ ਸੰਗਠਨਾਂ ਨੂੰ ਨਹੀਂ ਚਾਹੀਦਾ ਇੱਕ ਆਪਣੇ ਲੈਵਲ 'ਤੇ, ਜ਼ਿਲ੍ਹਾ ਲੈਵਲ 'ਤੇ, ਬਲਾਕ ਲੈਵਲ 'ਤੇ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਫਲਾਨਾ ਕਿਸਾਨ ਆਪਣੇ ਤੋਂ ਸ਼ੁਰੂ ਕਰਨ ਉਹ ਕਿ ਫਲਾਨਾ ਕਿਸਾਨ 100 ਏਕੜ ਜਾਂ 70 ਏਕੜ ਜਾਂ 20 ਏਕੜ ਦੀ ਝੋਨਾ ਬੀਜਦਾ, ਉਹ 2-2 ਏਕੜ ਹੀ ਘਟਾਵੇ, ਜਿਹਦੇ ਨਾਲ ਹੋ ਸਕਦਾ ਕਿ ਇੱਕ ਰੀਤ ਬਣ ਜਾਵੇ, ਉਹਨੂੰ ਆਦਤ ਪੈ ਜਾਵੇ ਅਤੇ ਉਹ ਕੰਮ ਉੱਧਰ ਨੂੰ ਰੁਝਾਨ 'ਚ। MSP ਦੀ ਮੰਗ ਤਾਂ ਚਲੋ ਹੈਗੀ ਹੈ ਕਿ ਜਦੋਂ ਤੱਕ ਨਹੀਂ ਲਾਗੂ ਹੁੰਦੀ।
ਅਮਰਦੀਪ ਜੀ, ਕੋਈ ਵੀ ਕਿਸਾਨ ਕੋਲ ਇੰਨੀ ਵਾਧੂ ਜ਼ਮੀਨ ਤਾਂ ਪੰਜਾਬ 'ਚ ਹੈ ਹੀ ਨਹੀਂ ਗੀ ਵੀ ਆਪਣੇ ਕੋਲ ਬਹੁਤ ਵੱਡੇ ਆਪਾਂ ਹਜ਼ਾਰਾਂ ਏਕੜ ਜਾਂ ਸੈਂਕੜੇ ਏਕੜਾਂ ਦੇ ਮਾਲਕ ਆ। ਆਪਾਂ ਛੋਟੀ ਛੋਟੀ ਖੇਤੀਆਂ ਵਾਲੇ 75% ਤਾਂ 5 ਏਕੜ ਵਾਲੇ ਕਿਸਾਨ ਆ ਪੰਜਾਬ 'ਚ। ਚਲੋ ਮਾਲਵਾ ਬੈਲਟ ਦੇ ਵਿੱਚ ਕੋਈ ਵੱਡੇ ਕਿਸਾਨ ਵੀ ਹੈਗੇ ਆ, ਦੁਆਬਾ ਬੈਲਟ ਦੇ ਵਿੱਚ ਤਾਂ ਛੋਟੇ ਕਿਸਾਨ ਹੀ ਜ਼ਿਆਦਾ ਆ। ਹੁਣ ਜੇ ਆਪਣੇ ਕੋਲ ਏਕੜ ਵੀ 5-7 ਆ, ਉਹ 5-7 ਏਕੜ ਦੇ ਵਿੱਚੋਂ ਆਪਾਂ 2 ਏਕੜ ਕਿਵੇਂ ਖਾਲੀ ਰੱਖ ਸਕਦੇ ਆ? ਉਹ 2 ਏਕੜ ਦੀ ਭਰਪਾਈ ਕੌਣ ਕਰੇਗਾ? ਜਾਂ ਤਾਂ ਗੌਰਮੈਂਟ ਉਹ 2 ਏਕੜ 'ਤੇ ਲੱਖ ਰੁਪਈਆ ਦੇ ਦੇਵੇ। ਜੇ ਆਪਾਂ ਝੋਨੇ ਦੀ ਗੱਲ ਕਰੀਏ, ਜੇ ਆਪਾਂ 25 ਕੁਆਂਟਲ ਹੀ ਆਪਾਂ ਇਹਦੀ ਮੰਨ ਕੇ ਚੱਲੀਏ, ਲਗਭਗ 2000 ਦੇ ਇਹਦੀ ਪ੍ਰਾਈਜ਼ ਆ 2200, ਇਹ ਆਪਾਂ ਨੂੰ 60,000 ਦਿੰਦਾ। ਖਰਚਾ ਕੱਢ ਕੇ ਇਹ ਚਲੋ ਸਾਨੂੰ 40,000 ਦਾ ਦਿੰਦਾ ਹੀ ਹੋਊਗਾ, 40-45 ਇਹ ਸਾਨੂੰ ਇਹਦੀ ਉਪਜ ਦਾ ਸਾਨੂੰ ਫਾਇਦਾ ਹੁੰਦਾ ਹੋਊਗਾ। ਹੁਣ 40-45 ਹਜ਼ਾਰ ਦਾ ਪਰ ਏਕੜ, 90,000 2 ਏਕੜ ਦਾ ਸਾਨੂੰ ਕਿਤੇ ਆਉਂਦਾ ਹੋਵੇ ਤੇ ਅਸੀਂ ਨਹੀਂ ਲਾਵਾਂਗੇ, ਕਿਸਾਨ ਨਾ ਲਾਊਗਾ। ਇਹਨੂੰ ਛਡਾਉਣ ਲਈ ਦੇਖੋ ਸਰਕਾਰ ਨੂੰ ਬਹੁਤ ਵੱਡੇ ਪੱਧਰ 'ਤੇ ਪਲਾਨ ਸਕੀਮਾਂ ਬਣਾਉਣੀਆਂ ਪੈਣਗੀਆਂ ਕਿ ਕਿਸਾਨ ਨੂੰ ਉਹਦੀ ਭਰਪਾਈ ਕਿਸ ਤਰੀਕੇ ਨਾਲ ਕੀਤੀ ਜਾ ਸਕੇ ਜਿਹਦੇ ਨਾਲ ਇਹਦਾ ਏਰੀਆ ਘਟਾਇਆ ਜਾ ਸਕੇ। ਮੰਨ ਲਓ 5 ਏਕੜ ਦਾ ਕਿਸਾਨ ਆ, ਉਹ 3 ਏਕੜ ਲਾਵੇ, ਲੇਕਿਨ 2 ਏਕੜ ਜਿਹੜਾ ਉਹਨੂੰ ਲੋਸ ਹੋਇਆ ਨਾ ਲਾਉਣ ਦਾ 90,000 ਦਾ, ਉਹ ਪੈਸਾ ਕਿੱਥੋਂ ਉਹਦੀ ਜੇਬ ਦੇ ਵਿੱਚ ਪਾਇਆ ਜਾਵੇ, ਕਿਹੜੀ ਫਸਲ ਤੋਂ ਪਾਇਆ ਜਾਵੇ ਜਾਂ ਕਿਸ ਤਰੀਕੇ ਨਾਲ ਪਾਇਆ ਜਾਵੇ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਅਤੇ ਸੋ ਮੇਰੇ ਨਾਲ ਸੀ ਅਵਤਾਰ ਸਿੰਘ ਢੇਸੀ, ਮੈਂ ਤੁਹਾਡਾ ਆਪਣਾ host-amardeep singhpuria। ਸੋ ਇਹ ਜਿਹੜਾ ਵਿਚਾਰ ਚਰਚਾ ਦਾ ਵਿਸ਼ਾ ਬਹੁਤ ਗੰਭੀਰ ਆ ਅਤੇ ਬਹੁਤ ਲੰਬਾ ਆ। ਸੋ ਹੋ ਸਕਦਾ ਕੁਝ ਕਿਸਾਨ ਵੀਰ ਸਾਡੇ ਵਿਚਾਰਾਂ ਨਾਲ ਸਹਿਮਤ ਨਾ ਹੋਣ, ਪਰ ਇਸ ਮੁੱਦੇ 'ਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਜੇ ਇਸ ਮੁੱਦੇ 'ਤੇ ਆਪਾਂ ਨਹੀਂ ਬੋਲਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕੋਈ ਹੋਰ ਫਸਲਾਂ ਵੀ ਨਹੀਂ ਬੀਜ ਸਕਾਂਗੇ, ਕਿਉਂਕਿ ਜਦ ਪਾਣੀ ਖਤਮ ਹੋ ਗਿਆ ਤਾਂ ਆਪਾਂ ਕੁਝ ਵੀ ਕਰ ਨਹੀਂ ਸਕਦੇ।
ਸੋ ਸਰਕਾਰਾਂ ਵੀ ਤਾਂ ਹੀ ਕੁਝ ਕਰਨਗੀਆਂ ਜੇ ਆਪਾਂ ਬੋਲਾਂਗੇ। ਜੇ ਇਸ ਤਰੀਕੇ ਦੀਆਂ ਵਿਚਾਰ ਚਰਚਾਵਾਂ ਆਪਾਂ ਕਰਾਂਗੇ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਕੋਈ ਪਾਲਿਸੀ ਬਣਾਵੇ। ਤੇ ਜੇ ਅਸੀਂ ਇਸੇ ਤਰੀਕੇ ਨਾਲ ਝੋਨਾ ਬੀਜਦੇ ਰਹੇ, ਝੋਨਾ ਬੀਜਣੋਂ ਵੀ ਨਾ ਹਟੇ ਤੇ ਵਿਚਾਰ ਚਰਚਾ ਵੀ ਨਾ ਕੀਤੀ, ਤੇ ਫਿਰ ਤਾਂ ਸਾਡਾ ਰੱਬ ਰਾਖਾ।
ਦੇਖੋ, ਇਹ ਤਾਂ ਅਮਰਦੀਪ ਜੀ ਸੋਚਣਾ ਹੀ ਪਏਗਾ। ਜਦੋਂ ਮੈਂ ਪੜ੍ਹਿਆ ਕਿ 1 ਕਿਲੋ ਚਾਵਲ ਲਈ 5300 ਲੀਟਰ ਪਾਣੀ, ਇੱਕ ਪੰਜਾਬੀ ਜਿਹੜਾ ਪੰਜਾਬੀ ਆ, ਜਦੋਂ ਇਹ ਗੱਲ ਸੋਚੂ ਕਿ 1 ਕਿਲੋ ਚਾਵਲ ਲਈ 5300 ਲੀਟਰ ਪੰਜਾਬ ਦਾ ਪਾਣੀ ਖਰਾਬ ਹੋ ਰਿਹਾ, ਇਹ ਇੱਕ ਜਿਹੜਾ ਸੱਚੇ ਦਿਲੋਂ ਪੰਜਾਬ ਨੂੰ ਪਿਆਰ ਕਰਦਾ ਉਹਨੂੰ ਦਰਦ ਤਾਂ ਜ਼ਰੂਰ ਹੁੰਦਾ ਹੋਊਗਾ ਵੀ ਪੰਜਾਬ ਦਾ 5300 ਲੀਟਰ ਪਾਣੀ ਅਸੀਂ ਵੇਸਟ ਕਰ ਰਹੇ 1 ਕਿਲੋ ਚੌਲ ਲਈ। ਇਹਦੀ ਸੋਚ ਅੱਜ ਸੋਚਾਂਗੇ, ਇਹਨੂੰ ਹਜੇ ਸਾਲ ਲੱਗਣਗੇ। ਜੇ ਸੋਚਾਂਗੇ ਤਾਂ ਇੱਕ ਲਹਿਰ ਬਣੂਗੀ। ਜੇ ਆਪਾਂ ਇਹਦੇ ਬਾਰੇ ਚਿੰਤਾ ਹੀ ਨਾ ਕਰਾਂਗੇ ਤੇ ਫਿਰ ਮਾਰੂਥਲ ਤੇ ਬਣ ਹੀ ਜਾਏਗਾ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਮਹਾਰਾਜ ਨੇ ਦੱਸਿਆ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਕਿਸੇ।